ਹੈਲੋ ਐਵਰੀਬਾਡੀ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਾਂ ਨੈਕਸਟ ਵੀਡੀਓ ਵੀ ਲੈ ਕੇ ਆਏ ਹਾਂ ਤੁਹਾਡੇ ਲਈ, ਉਹ ਵੀ ਰਾਮਟੈਕਸ ਦੇ ਹੀ ਸੂਟ ਰਹਿਣਗੇ ਜੀ। ਬੜੇ ਸੋਹਣੇ ਤੇ ਸੁਪੀਰੀਅਰ ਕੁਆਲਿਟੀ। ਰਾਮਟੈਕਸ ਬ੍ਰਾਂਡ ਬਾਰੇ ਦੱਸਣ ਦੀ ਜ਼ਿਆਦਾ ਲੋੜ ਹੀ ਨਹੀਂ, ਭੈਣਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਚਲੋ ਜੀ, ਆਪਾਂ ਸਟਾਰਟਿੰਗ ਕਰਦੇ ਹਾਂ। ਜਿਹੜੇ ਜਿਹੜੇ ਕਲਰ ਪ੍ਰਿੰਟ ਆਪਣੇ ਕੋਲੇ ਅਵੇਲੇਬਲ ਹੈਗੇ ਆ, ਤੇ ਫਾਸਟਲੀ ਆਰਡਰ ਕਰਿਓ, ਲਿਮਿਟ ਸਟਾਕ ਹੈ। ਬੜਾ ਸੋਹਣਾ ਜਿਹਾ ਕਲੀਅਰ, ਬੜਾ ਸੋਹਣਾ ਸੌਫਟ ਐਂਡ ਫਾਈਨ ਵਾਲਾ ਫੈਬਰਿਕ ਰਹੂਗਾ ਜੀ। ਕਲਰ ਪ੍ਰਿੰਟ ਤੁਹਾਡੇ ਲਈ ਚੁਣ ਚੁਣ ਕੇ ਲੈ ਕੇ ਆਏ ਆ, ਬੜੇ ਸੋਹਣੇ, ਬਹੁਤ ਸੋਹਣਾ ਮੱਖਣ ਮਲਾਈ ਵਰਗਾ ਸਟੱਫ ਹੈਗਾ। ਧੋਈ ਦੇ ਧੋਈ ਦੇ ਜਿਹੜਾ ਸਟੱਫ ਹੈਗਾ ਉਹ ਨਿਖਰਨ ਵਾਲਾ ਹੈਗਾ, ਮਸ਼ੀਨ 'ਚ ਵਾਸ਼ ਕਰ ਸਕਦੇ ਹੋ। ਜਿਹੜੀਆਂ ਇਹਨਾਂ ਨਾਲ ਆਪਾਂ ਨੇ ਬਾਟਮਸ ਨੇਗੀਆਂ, ਇਹ ਵੀ ਬੜੀਆਂ ਸੋਹਣੀਆਂ ਸੌਫਟ ਨੇਗੀਆਂ, ਹਾਰਡ ਵਾਲੀ ਬਾਟਮ ਨਹੀਂ ਰਹੂਗੀ, ਬੜੀ ਸੋਹਣੀ ਸੌਫਟ ਵਾਲੀ ਬਾਟਮ ਹੈਗੀ ਹੈ ਜੀ। ਬੜੀਆਂ ਸੋਹਣੀ ਜਿਹੇ ਆਪਣੇ ਕੋਲੇ ਸੂਟ ਅਵੇਲੇਬਲ ਹੈਗੇ ਨੇ। ਫਸਟ ਕਲਰ ਇਹ ਰਹੂਗਾ ਜੀ ਇਹਦੇ ਵਿੱਚ, ਬੜਾ ਸੋਹਣਾ ਜਿਹਾ। ਤੇ ਨੈਕਸਟ ਕਲਰ ਰਹੂਗਾ ਜੀ ਕਰੀਮ ਦੇ ਵਿੱਚ। ਰਾਮਟੈਕਸ ਦੇ ਸੂਟ ਰਹਿਣਗੇ, ਬੜੇ ਸੋਹਣੇ ਜੇ, ਸਕਿਨ ਆਫ ਵਾਈਟ ਜਿਹਾ ਹੈਗਾ, ਬੜਾ ਸੋਹਣਾ। ਇਹਦੇ ਵਿੱਚ ਦੋ ਕਲਰ ਡਿਜ਼ਾਈਨ, ਇਸ ਡਿਜ਼ਾਈਨ ਦੇ ਵਿੱਚ ਦੋ ਕਲਰ ਅਵੇਲੇਬਲ ਹੈਗੇ ਆ। ਦੇਖੋ ਜੀ, ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋ, ਜਲਦੀ ਜਲਦੀ ਫਾਸਟਲੀ ਆਰਡਰ ਕਰਿਓ ਤੇ ਆਪਣਾ ਨੰਬਰ ਗਿਵਨ ਹੁੰਦਾ ਸਕਰੀਨ ਦੇ ਉੱਤੇ, ਤਾਂ ਤੁਸੀਂ ਆਪਣਾ ਜਿਹੜਾ ਆਰਡਰ ਪਲੇਸ ਕਰ ਸਕਦੇ ਹੋਗੇ 9253115036 ਦੇ ਉੱਤੇ। ਤੇ ਨੈਕਸਟ ਡਿਜ਼ਾਈਨ ਆ ਗਿਆ ਜੀ, ਬੜਾ ਸੋਹਣਾ ਜਿਹਾ ਡਿਜ਼ਾਈਨ ਹੈ, ਬੜਾ ਸੋਹਣਾ ਜਿਹਾ, ਬਹੁਤ ਸੋਹਣਾ ਡਿਜ਼ਾਈਨ ਹੈ। ਯੂਨੀਕ ਜਿਹੇ ਪੀਸ ਨੇ ਜੀ ਸਾਰੇ। ਸਾਰੇ ਪੀਸ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ, ਡਿਜ਼ਾਈਨ ਚੰਗੀ ਤਰ੍ਹਾਂ ਕਲੀਅਰ ਹੋ ਜਾਊਗਾ। ਕਿੰਨੇ ਸੋਹਣਾ ਜਿਹਾ ਪ੍ਰਿੰਟ ਬਣਿਆ ਹੋਇਆ, ਜਿੱਦਾਂ ਬਾਗ ਬਗੀਚਾ ਬਣਿਆ ਹੁੰਦਾ ਜੀ, ਐਦਾਂ ਸਾਰੇ ਫੁੱਲ ਬੂਟੇ, ਹਲਕਾ ਫੁਲਕਾ ਪ੍ਰਿੰਟ ਤੇ ਹਲਕਾ ਜਿਹਾ ਕਲਰ, ਸਮਰ ਦੇ ਅਕੋਰਡਿੰਗ ਹੀ ਸਾਰੇ ਕਲਰ ਚਾਰਟ ਹੈ ਇਹਦੇ ਵਿੱਚ। ਇਹਦੇ ਵਿੱਚ ਕਲਰ ਦਿਖਾ ਦਿੰਦੀ ਹਾਂ ਜੀ। ਫਸਟ ਕਲਰ ਹੋਊਗਾ ਪੀਚ ਕਲਰ। ਸਾਰੇ ਕਲਰ ਇੱਕ ਤੋਂ ਇੱਕ ਨੇ ਜੀ, ਕੋਈ ਵੀ ਛੱਡਣ ਵਾਲਾ ਹੈਗਾ ਹੀ ਨਹੀਂ। ਨੈਕਸਟ ਕਲਰ ਆ ਗਿਆ ਜੀ ਲਵੈਂਡਰ ਦੇ, ਮੂਵ ਜਿਹਾ ਸ਼ੇਡ ਹੈ, ਲਵੈਂਡਰ ਵੀ ਨਹੀਂ ਕਹਿ ਸਕਦੇ ਇਹਨੂੰ, ਮੂਵ ਜਿਹਾ ਸ਼ੇਡ ਹੈ, ਮੂਵ ਪਰਪਲ, ਬੜਾ ਸੋਹਣਾ ਜਿਹਾ ਇੰਗਲਿਸ਼ ਜਿਹੇ ਸ਼ੇਡ ਹੈਗੇ ਸਾਰੇ, ਬੜਾ ਸੋਹਣਾ ਜਿਹਾ ਕਲਰ ਹੈਗਾ। ਤੇ ਨੈਕਸਟ ਕਲਰ ਹੈਗਾ ਸੀ ਗ੍ਰੀਨ। ਬਹੁਤ ਸੋਹਣੇ ਕਲਰ, ਕਲਰ ਕੰਬੀਨੇਸ਼ਨ ਹੀ ਇਸ ਪ੍ਰਿੰਟ ਦੇ ਵਿੱਚ ਬੜਾ ਪਿਆਰਾ ਜਿਹਾ ਆਇਆ ਹੈ। ਬਹੁਤ ਸੋਹਣੇ ਹੈਗੇ ਆ ਜੀ ਸਾਰੇ, ਦੇਖੋ ਚੈੱਕ ਕਰੋ ਤੁਸੀਂ। ਨੈਕਸਟ ਕਲਰ ਆ ਗਿਆ ਮਸਟਰਡ, ਹਲਕਾ ਜਿਹਾ, ਹਲਕਾ ਜਿਹਾ ਮਸਟਰਡ, ਹਲਦੀ ਵਰਗਾ ਹਲਕਾ ਹਲਕਾ ਜਿਹਾ ਕਲਰ ਹੈਗਾ, ਨਾ ਤੇ ਇਹਨੂੰ ਯੈਲੋ ਕਹਿ ਸਕਦੇ ਨਾ ਮਸਟਰਡ, ਬੜਾ ਪਿਆਰਾ ਜਿਹਾ ਸ਼ੇਡ ਹੈਗਾ ਇਹ ਵੀ। ਸਾਰੇ ਕਲਰ ਇੱਕ ਤੋਂ ਇੱਕ ਨੇ। ਦੇਖੋ, ਚਾਰ ਕਲਰ ਚੈੱਕ ਕਰ ਲਓ ਦੁਬਾਰਾ ਤੋਂ: ਮਸਟਰਡ ਕਲਰ, ਪਿਸਤਾ green, sea green, mauve shade and peach shade। ਇਸ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਏ ਹੈ। ਤੇ ਹੁਣ ਦਿਖਾ ਰਹੇ ਆ ਨੈਕਸਟ ਡਿਜ਼ਾਈਨ। ਸਾਰੇ ਸੂਟ ਰਹਿਣਗੇ ਜੀ ਰਾਮਟੈਕਸ ਦੇ।
ਸਾਰੇ ਸੂਟ ਰਹਿਣਗੇ ਜੀ ਰਾਮ ਟੈਕਸ ਦੇ, ਬੜੇ ਸੋਹਣੇ ਜਿਹੇ ਸੂਟ ਹੈ ਜੀ ਸਾਰੇ। ਦੇਖੋ, ਇਹਦੇ ਵਿੱਚ ਵੀ ਬੜਾ ਪਿਆਰਾ ਜਿਹਾ ਇਹਦੇ ਵਿੱਚ ਪ੍ਰਿੰਟ ਵੱਡਾ ਆ ਗਿਆ, ਕਿਉਂਕਿ ਹਰ ਤਰ੍ਹਾਂ ਦਾ ਪ੍ਰਿੰਟ ਹੈ ਜਿਹੜਾ ਭੈਣਾਂ ਮੰਗਦੀਆਂ ਨੇਗੀਆਂ, ਛੋਟਾ ਵੱਡਾ ਹਰ ਤਰ੍ਹਾਂ ਦਾ ਪਸੰਦ ਕਰਦੀਆਂ ਨੇਗੀਆਂ, ਆਪਣੀ ਆਪਣੀ ਪਸੰਦ ਹੁੰਦੀ ਹੈ ਭੈਣਾਂ ਦੀ। ਵੱਡੇ ਪ੍ਰਿੰਟ ਦਾ ਵੀ ਬੜਾ ਟ੍ਰੈਂਡ ਹੈਗਾ, ਛੋਟਾ ਪ੍ਰਿੰਟ ਤਾਂ ਮੋਸਟਲੀ ਚੱਲੀ ਹੀ ਜਾ ਰਿਹਾ ਹੈਗਾ ਤੇ ਵੱਡੇ ਪ੍ਰਿੰਟ ਦਾ ਵੀ ਬੜਾ ਟ੍ਰੈਂਡ। ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਮੈਂ ਦਿਖਾ ਰਹੀ ਹਾਂਗੀ, ਬੜਾ ਸੋਹਣਾ ਜਿਹੀ ਚੀਜ਼ ਹੈਗੀ। ਜਿੱਦਾਂ ਆਪਣੇ ਕੋਲ ਐਦਾਂ ਦੀਆਂ ਬਾਟਮਸ ਹੈਗੀਆਂ, ਐਦਾਂ ਦੀਆਂ ਬਾਟਮ ਹੈਗੀਆਂ, ਬੜੀਆਂ ਪਿਆਰੀਆਂ ਜਿਹੀਆਂ ਬਾਟਮ ਹੈਗੀਆਂ ਨੇਗੀਆਂ। ਦੇਖੋ ਕਿੰਨੀਆਂ ਸੋਹਣੀਆਂ, ਇਹ ਕਾਟਨ ਦੇ ਵਿੱਚ ਰਹਿਣਗੀਆਂ ਜੀ। ਬੜੇ ਸੋਹਣੇ ਜਿਹੇ ਡਿਜ਼ਾਈਨ ਹੈਗੇ, ਸਕਿਨ ਕਲਰ ਹੈਗਾ ਇਹ, ਬਹੁਤ ਸੋਹਣਾ ਜਿਹਾ, ਬੜਾ ਪਿਆਰਾ ਜਿਹਾ ਦੇਖੋ ਡਿਜ਼ਾਈਨ ਹੈਗਾ ਇਹਦੇ ਵਿੱਚ। ਤੇ ਇਹਦੇ ਵਿੱਚ ਤਿੰਨ ਡਿਜ਼ਾਈਨ ਹੈਗੇ ਆਪਣੇ ਕੋਲ ਅਵੇਲੇਬਲ, ਬਾਟਮਸ ਹੈਗੀਆਂ ਨੇ ਜੀ। ਦੇਖੋ, ਇੱਕ ਇਹ ਵਾਲਾ ਆ ਗਿਆ ਫਲਾਵਰ ਵਾਲਾ, ਇੱਕ ਐਦਾਂ ਦੇਖੋ ਇਹ ਵਾਲਾ ਹੋ ਗਿਆ ਜੀ। ਸੌਫਟ, ਬਿਲਕੁਲ ਸੌਫਟ ਐਂਡ ਫਾਈਨ ਵਾਲਾ ਫੈਬਰਿਕ ਰਹੂਗਾ ਜੀ। ਆਪਣੇ ਕੋਲੇ ਲੋਕਲ ਨਹੀਂ ਹੁੰਦਾ ਹੈਗਾ, ਆਪਾਂ ਅੱਛੇ ਵਾਲਾ ਹੀ ਫੈਬਰਿਕ ਰੱਖਦੇ ਆਂਗੇ ਤੇ ਜਿਹੜੀਆਂ ਭੈਣਾਂ ਕੋਲੇ ਜਾਂਦੇ ਨੇ। ਨੈਕਸਟ ਦੇਖੋ ਜੀ, ਇਹ ਵਾਲਾ ਆ ਗਿਆ, ਇਹ ਵਾਲਾ ਡਿਜ਼ਾਈਨ ਆ ਗਿਆ। ਤਿੰਨ ਡਿਜ਼ਾਈਨ ਹੈਗੇ ਆ ਬਾਟਮਸ ਦੇ ਵਿੱਚ ਆਪਣੇ ਕੋਲੇ ਤੇ ਇਹਨਾਂ ਵਿੱਚ ਕੁਆਂਟੀਟੀ ਤੁਹਾਨੂੰ ਬਹੁਤ ਮਿਲ ਜਾਣੀ ਹੈ, ਕੁਆਂਟੀਟੀ ਬਹੁਤ ਮਿਲ ਜਾਣੀ ਹੈ, ਜਿੰਨੀਆਂ ਮਰਜ਼ੀ ਬਾਟਮਸ ਤੁਸੀਂ ਲਓ ਆਪਣੇ ਕੋਲੋਂ। ਜਿੱਦਾਂ ਮੈਂ ਤੁਹਾਨੂੰ ਲਾਈਕ ਦਿਖਾ ਦਿੰਨੀ ਹੈਗੀ, ਜਿੱਦਾਂ ਤੁਸੀਂ ਐਦਾਂ ਵੀ ਮੈਚਿੰਗ ਕਰਵਾ ਸਕਦੇ ਹੋਗੇ। ਦੇਖੋ ਕਿੰਨਾ ਪਿਆਰੀ ਜਿਹੀ ਮੈਚਿੰਗ ਹੋਈ ਹੈਗੀ ਤੇ ਐਦਾਂ ਵੀ ਮੈਚਿੰਗ ਕਰਵਾ ਕੇ ਲੈ ਸਕਦੇ ਹੋ। ਇੱਕ ਮੈਂ ਤੁਹਾਨੂੰ ਹੋਰ ਦਿਖਾਨੀ ਆ, ਜਿੱਦਾਂ ਆਪਣੇ ਕੋਲੇ ਲਵਲੀਨ ਚ ਪ੍ਰਿੰਟ ਹੈਗੇ ਆ, ਵੱਡੇ ਪ੍ਰਿੰਟ 'ਚ, ਕਿਉਂਕਿ ਐਦਾਂ ਦੀਆਂ ਬਾਟਮਸ ਹੁੰਦੀਆਂ ਨੇ ਵੱਡੇ ਪ੍ਰਿੰਟ 'ਚ ਬੜੀਆਂ ਅੱਛੀਆਂ ਲੱਗਦੀਆਂ ਨੇ। ਦੇਖੋ ਕਿੰਨਾ ਪਿਆਰਾ ਜਿਹਾ ਸੂਟ ਬਣੇਗਾ। ਗ੍ਰੇਸ ਦੇਖੋ ਸੂਟ ਦੀ ਤੁਸੀਂ, ਬੜੀ ਸੋਹਣੀ ਜਿਹੀ ਗ੍ਰੇਸ ਆ ਰਹੀ ਹੈਗੀ ਸੂਟ ਦੀ। ਐਦਾਂ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਦੇਖੋ, ਇਹ ਲਵਲੀਨ ਦੇ ਵਿੱਚ ਹੈਗੀਆਂ ਨੇ ਸ਼ਰਟਸ, ਐਦਾਂ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ ਤੇ ਇਹਨਾਂ ਵਿੱਚੋਂ ਵੀ ਕਿਸੇ ਵੀ ਤੁਸੀਂ ਸ਼ਰਟਸ ਨਾਲ ਇਹ ਬਾਟਮ ਲੈ ਸਕਦੇ ਹੋ, ਫਿਰ ਪ੍ਰਾਈਸ ਉਹਨਾਂ ਦੇ ਹਿਸਾਬ ਨਾਲ ਹੋਵੇਗਾ ਜੀ। ਤੇ ਬਾਕੀ ਇਹ ਮੈਂ ਸਿਰਫ ਰਾਮਟੈਕਸ ਦੇ ਸੂਟਾਂ ਦਾ ਪ੍ਰਾਈਸ ਦੱਸਾਂਗੀ ਤੁਹਾਨੂੰ। ਦੇਖੋ ਜੀ, ਚੈੱਕ ਕਰੋ, ਇਹ ਵਾਲੇ ਪ੍ਰਿੰਟ 'ਚ ਫਸਟ ਕਲਰ ਮਸਟਰਡ ਕਲਰ ਆ ਗਿਆ ਜੀ। ਨੈਕਸਟ ਕਲਰ ਇਹਦੇ ਵਿੱਚ ਬੜਾ ਪਿਆਰਾ ਜਿਹਾ ਪੀਚ, ਬੜਾ ਪਿਆਰਾ ਜਿਹਾ ਪੀਚੀ ਜਿਹਾ ਸ਼ੇਡ ਹੈਗਾ। ਦੇਖੋ, ਇਸੇ ਡਿਜ਼ਾਈਨ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵੀ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਨੇ, ਹਿੱਟ ਡਿਜ਼ਾਈਨ ਨੇ ਜੀ ਸਾਰੇ। ਲੇਟੈਸਟ ਡਿਜ਼ਾਈਨ ਲੈ ਕੇ ਆਉਂਦੇ ਹਾਂ, ਨਵੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ, ਭੈਣਾਂ ਦੀ ਪਸੰਦ ਦੇ ਅਨੁਸਾਰ। ਬਾਕੀ ਤੁਹਾਡੀ ਆਪਣੀ, ਜਿੱਦਾਂ ਤੁਸੀਂ ਲਾਈਕ ਕਰਦੇ ਹੋਗੇ ਉੱਦਾਂ ਤੁਸੀਂ ਲੈ ਸਕਦੇ ਹੋਗੇ। ਸਾਰਿਆਂ ਦੇ ਨਾਲ ਹੀ ਇਹ ਬਾਟਮਸ ਜਾ ਰਹੀਆਂ ਨੇਗੀਆਂ, ਜਿੱਦਾਂ ਪੀਚ ਨਾਲ ਵੀ ਜਾ ਰਹੀ ਹੈ, ਦੇਖੋ ਇਹਦੇ ਨਾਲ ਵੀ ਕਿੰਨੀ ਸੋਹਣੀ ਜਾ ਰਹੀ ਹੈਗੀ। ਇਹ ਸਾਰਿਆਂ ਨਾਲ ਹੀ ਜਾ ਰਹੀਆਂ ਨੇਗੀਆਂ ਬਾਟਮਸ। ਨੈਕਸਟ ਕਲਰ ਆਊਗਾ ਇਸ ਡਿਜ਼ਾਈਨ ਦੇ ਵਿੱਚ ਲਾਈਟ ਜਿਹਾ ਫਰੋਜੀ ਸ਼ੇਡ। ਰਾਮਟੈਕਸ ਦੇ ਸੂਟ ਰਹਿਣਗੇ ਜੀ, ਲਾਈਟ ਫਰੋਜੀ ਸ਼ੇਡ, ਬੜਾ ਸੋਹਣਾ ਜਿਹਾ ਸ਼ੇਡ ਹੈ ਇਹ ਵੀ। ਤੇ ਤਿੰਨ ਕਲਰ ਹੋ ਗਏ ਜੀ ਇਸ ਡਿਜ਼ਾਈਨ ਦੇ ਵਿੱਚ। ਫਸਟ ਕਲਰ ਲਾਈਟ ਫਿਰੋਜ਼ੀ, peach shade and mustard shade, mustard shade ਹੈਗੇ ਜੀ। ਤਿੰਨ ਕਲਰ ਹੋ ਗਏ ਇਸ ਡਿਜ਼ਾਈਨ ਦੇ ਵਿੱਚ।
ਤੇ ਨੈਕਸਟ ਅਗਲਾ ਡਿਜ਼ਾਈਨ ਚੇਂਜ ਹੋ ਜਾਊਗਾ ਜੀ, ਹੈਗਾ ਰਾਮਟੈਕਸ ਦਾ ਹੀ ਸਟੱਫ ਰਹੂਗਾ, ਬੜਾ ਸੋਹਣਾ ਜਿਹਾ। ਇਹਦੇ ਵਿੱਚ ਬੜਾ ਸੋਹਣਾ ਜਿਹਾ ਦੇਖੋ, ਤੁਸੀਂ ਦੇਖ ਸਕਦੇ ਹੋਗੇ, ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੀ, I hope ਤੁਸੀਂ ਫੀਲ ਕਰ ਸਕੋ। ਐਦਾਂ ਨਾ ਹਲਕਾ ਜਿਹਾ ਬੈਕ ਸਾਈਡ ਤੋਂ ਦੇਖੋ ਤੁਸੀਂ, ਚੈੱਕ ਜਿਹਾ ਬਣਿਆ ਹੋਇਆ ਬਾਟਮ ਦੇ ਵਿੱਚ। ਬੜੀ ਸੋਹਣੀ ਰਾਮਟੈਕਸ ਦੀ ਬਾਟਮ ਰਹੂਗੀ ਜੀ ਨਾਲ, ਬੜੀ ਸੋਹਣੀ ਤੇ ਬਹੁਤ ਸੋਹਣਾ ਪ੍ਰਿੰਟ ਹੈਗਾ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਹੈਗਾ। ਦੇਖੋ, ਚੈੱਕ ਕਰੋ, ਫਰਸਟ ਕਲਰ ਇਹ ਰਹੂਗਾ, ਨਵਾਂ ਜਿਹਾ ਸ਼ੇਡ ਹੈ ਜੀ, ਬਹੁਤ ਸੋਹਣਾ ਨਵਾਂ ਜਿਹਾ ਸ਼ੇਡ ਹੈਗਾ। ਮਸਟਰਡ ਨਹੀਂ ਕਹਿ ਸਕਦੇ ਇਹਨੂੰ, ਬਰਾਊਨਿਸ਼ ਜਿਹਾ ਮਸਟਰਡ ਸ਼ੇਡ ਕਹਿ ਸਕਦੇ ਹੈਗੇ ਆਪਾਂ। ਬੜਾ ਪਿਆਰਾ ਜਿਹਾ ਸ਼ੇਡ ਹੈ। ਤੇ ਨੈਕਸਟ ਜਿਹੜਾ ਇਹਦੇ ਵਿੱਚ ਇਸੇ ਡਿਜ਼ਾਈਨ ਦੇ ਵਿੱਚ ਕਲਰ ਆ ਗਿਆ ਜੀ, ਬਹੁਤ ਪਿਆਰਾ ਜਿਹਾ ਪੀਚ। ਪੀਚ ਵੀ ਡਿਫਰੈਂਟ ਹੁੰਦਾ ਜੀ, ਇਹ ਪੀਚ ਹੋਰ ਹੈ, ਪਹਿਲਾਂ ਵਾਲੇ ਡਿਜ਼ਾਈਨ 'ਚ ਦਿਖਾਇਆ ਸੀ ਹੋਰ ਹੈ ਤੇ ਇਹ ਵਾਲਾ ਪੀਚ ਹੋਰ ਹੈ। ਬੜਾ ਪਿਆਰਾ ਜਿਹਾ ਸ਼ੇਡ ਹੈਗਾ ਵੀ, ਬਹੁਤ ਸੋਹਣਾ ਜਿਹਾ ਸ਼ੇਡ ਹੈਗਾ। ਸਾਰੇ ਸ਼ੇਡ ਇੱਕ ਤੋਂ ਇੱਕ ਨੇ ਜੀ। ਤੇ ਨੈਕਸਟ ਆਪਣੇ ਕੋਲੇ ਇਸ ਡਿਜ਼ਾਈਨ ਦੇ ਵਿੱਚ ਸਿਰਫ ਸਿੰਗਲ ਰਹਿ ਗਿਆ ਜੀ। ਆਪਾਂ ਨੇ ਵੀਡੀਓ ਪਾਈ ਵੀ ਨਹੀਂ ਸੀਗੀ, ਉਸ ਤੋਂ ਪਹਿਲਾਂ ਹੀ ਆਪਣੇ ਸੋਲਡ ਹੋ ਗਏ ਸੀਗੇ। ਇਹਦੇ ਵਿੱਚ ਸਿੰਗਲ ਪੀਸ ਰਹਿ ਗਿਆ ਜੀ। ਮਹਿੰਦੀ ਕਲਰ, ਮਹਿੰਦੀ, ਬੜਾ ਪਿਆਰਾ ਜਿਹਾ ਮਹਿੰਦੀ ਸ਼ੇਡ ਹੈਗਾ, ਬਹੁਤ ਸੋਹਣਾ ਜਿਹਾ ਮਹਿੰਦੀ ਹੈਗਾ, ਨਵਾਂ ਜਿਹਾ। ਸਾਰੇ ਕਲਰ ਨਾ ਜੀ ਇੱਕ ਤੋਂ ਇੱਕ ਨੇ। ਇਸ ਡਿਜ਼ਾਈਨ ਦੇ ਵਿੱਚ ਵੀ ਸਿੰਗਲ ਹੈਗਾ। ਇਸ ਸਾਰੇ ਰਾਮਟੈਕਸ ਦੇ ਰਹਿਣਗੇ। ਦੇਖੋ ਜੀ, ਇਹਦੇ ਨਾਲ ਮਹਿੰਦੀ ਬਾਟਮ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਹੈ ਇਹ ਵੀ। ਬਹੁਤ ਸੋਹਣੇ ਜਿਹੇ ਸੂਟ ਰਹਿਣਗੇ ਜੀ ਸਾਰੇ। ਜਿਹੜਾ ਵੀ ਤੁਹਾਨੂੰ ਪਸੰਦ ਆਂਦਾ, ਆਪਾਂ ਨੇ ਬੜੀ ਆਰਾਮ ਨਾਲ, ਵੀਡੀਓ ਲੰਬੀ ਜ਼ਰੂਰ ਗਈ ਹੋਵੇਗੀ, ਦਿਖਾ ਦਿੱਤੇ ਨੇ ਸੂਟ। ਤੁਸੀਂ ਵਧੀਆ ਜਿਹਾ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ ਤਾਂ ਜੋ ਸਾਨੂੰ ਸਮਝ ਆ ਸਕੇ ਕਿਹੜੇ ਸੂਟ ਦੀ ਗੱਲ ਕਰਦੇ ਹੋ। ਤੇ ਇਹ ਬਾਟਮ ਦੀ ਗੱਲ ਅਲੱਗ ਤੋਂ ਹੈ ਜੀ। ਜੇ ਤੁਸੀਂ ਨਾਲ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਉਹਨਾਂ ਦਾ ਜਿਹੜਾ ਪ੍ਰਾਈਸ ਹੋਊਗਾ, ਫਿਰ ਭੈਣਾਂ ਮੈਨੂੰ ਮੈਸੇਜ ਕਰਕੇ ਕਹਿਣਗੀਆਂ ਤੁਸੀਂ ਨੇ ਵੀਡੀਓ ਦੇ ਵਿੱਚ ਇੰਨਾ ਬੋਲਿਆ ਸੀਗਾ। ਜਸਟ ਮੈਂ ਇਹ ਸੂਟਾਂ ਦਾ ਪ੍ਰਾਈਸ ਦੱਸ ਰਹੀ ਹਾਂ, 1100 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਰਾਮਟੈਕਸ ਦੇ ਸੂਟ ਰਹਿਣਗੇ ਜੀ। ਤੇ ਜੇ ਇਹ ਬਾਟਮ ਨਾਲ ਲੈਣਾ ਚਾਹੁੰਦੇ ਹੋ ਤਾਂ ਉਹਨਾਂ ਦਾ ਪ੍ਰਾਈਸ ਅਲੱਗ ਤੋਂ ਰਹੂਗਾ ਜੀ। ਬਾਕੀ ਆਪਣਾ ਨੰਬਰ ਹੈ ਜਿਹੜਾ ਗਿਵਨ ਹੈਗਾ ਸਕਰੀਨ ਦੇ ਉੱਤੇ, 9253115036। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰ ਸਕਦੇ ਹੋ। ਤੇ ਆਪਣਾ Gurmehar boutique ਜਾਖਲ ਦੇ ਨਾਮ ਤੇ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਫੋਲੋ ਕਰੋ, ਲਾਈਕ ਕਮੈਂਟ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਬਾਕੀ ਭੈਣਾਂ ਦੇ ਬਹੁਤ ਸਾਰੇ ਮੈਸੇਜ ਆ ਰਹੇ ਨੇ ਵੀ ਤੁਸੀਂ ਦੁਬਾਰਾ ਤੋਂ ਕੱਟ ਪੀਸ ਲੈ ਕੇ ਆਓ ਦਾਸ ਬ੍ਰਾਂਡ ਦੇ। ਹਾਂਜੀ ਭੈਣੋ, ਬਹੁਤ ਜਲਦ ਤੁਹਾਡੇ ਲਈ ਪੇਸ਼ ਕਰਾਂਗੇ ਅਸੀਂ ਦਾਸ ਬ੍ਰਾਂਡ ਦੇ ਕੱਟ ਪੀਸ ਵੀ। ਬਹੁਤ ਜਲਦੀ ਲੈ ਕੇ ਆ ਰਹੇ ਹਾਂਗੇ, ਇੱਕ ਦੋ ਦਿਨਾਂ 'ਚ ਹੀ ਤੁਹਾਡੇ ਲਈ ਆਪਾਂ ਦਾਸ ਬ੍ਰਾਂਡ ਦੇ ਕੱਟ ਪੀਸ ਵੀ ਲੈ ਕੇ ਆਵਾਂਗੇ। ਆਪਾਂ ਇਕੱਲੇ ਦਾਸ ਬ੍ਰਾਂਡ ਦੇ ਨਹੀਂ, ਹਰ ਤਰ੍ਹਾਂ ਦੇ ਬ੍ਰਾਂਡ ਦੇ ਤੁਹਾਡੇ ਲਈ ਕੱਟ ਪੀਸ ਲੈ ਕੇ ਆਇਆ ਕਰਾਂਗੇ। ਤੇ ਜੇ ਤੁਸੀਂ ਪਸੰਦ ਕਰਦੇ ਹੋ ਕੱਟ ਪੀਸਾਂ ਨੂੰ ਤਾਂ ਜ਼ਰੂਰ ਲੈ ਕੇ ਆਵਾਂਗੇ। ਲੀਵਿਆ ਬਾਈ ਦਾਸ ਬ੍ਰਾਂਡ ਦੇ ਆਪਾਂ ਬਹੁਤ ਜਲਦ ਲੈ ਕੇ ਆ ਰਹੇ ਹਾਂ। Thank you.